ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਣੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਪੰਜਾਬ ਦੀ ਧਰਤੀ ਰਿਸ਼ੀਆਂ ਮੁਨੀਆਂ, ਗੁਰੂਆਂ ਅਤੇ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਇੱਥੋਂ ਦੇ ਲੋਕ ਬਹੁਤ ਹੀ ਅਗਾਂਹਵਧੂ ਸੋਚ ਅਤੇ ਧਾਰਮਿਕ ਵਿਚਾਰਾਂ ਦੇ ਧਾਰਨੀ ਹਨ। ਸਮੇਂ-ਸਮੇਂ ਤੇ ਆਪਣੇ ਪਿਤਾ ਪੁਰਖਿਆਂ ਨੂੰ ਯਾਦ ਕਰਨਾ ਆਪਣਾ ਫਰਜ਼ ਸਮਝਦੇ ਹਨ ਅਤੇ ਚੰਗੇ ਸਪੁੱਤਰ, ਚੰਗੇ ਵਾਰਸ, ਚੰਗੇ ਪਰਿਵਾਰ ਹੋਣ ਦਾ ਸਬੂਤ ਦਿੰਦੇ ਹਨ। ਅਜਿਹੀ ਸ਼ਖਸੀਅਤ ਦੇ ਮਾਲਕ ਹਨ ਸ਼੍ਰੀਮਾਨ ਮਹੰਤ ਹਰਮੇਲ ਦਾਸ ਜੀ, ਮੌਜੂਦਾ ਗੱਦੀ ਨਸ਼ੀਨ ਡੇਰਾ ਬਾਬਾ ਸਿਰਜਣਹਾਰ ਜੀ, ਸ਼ਹਿਰ ਰਤੀਆ, ਅਤੇ ਉਹਨਾਂ ਦੇ ਭਰਾਤਾ ਸਰਦਾਰ ਸੁਖਦੇਵ ਸਿੰਘ ਭੋਲਾ ਅਤੇ ਡਾਕਟਰ ਦਰਸ਼ਨ ਸਿੰਘ, ਜਿਨ੍ਹਾਂ ਵੱਲੋਂ ਸਮੁੱਚੇ ਪਰਿਵਾਰ ਦੇ ਸਹਿਯੋਗ ਨਾਲ ਆਪਣੀ ਪੂਜਨੀਕ ਮਾਤਾ ਸਵਰਗੀ ਮਾਤਾ ਅਜਮੇਰ ਕੌਰ ਜੀ ਨਮਿਤ ਸ਼ਰਧਾਂਜਲੀ ਸਮਾਗਮ ਗੁਰਦੁਆਰਾ ਬੰਦੀ ਛੋੜ ਸਾਹਿਬ, ਪਿੰਡ ਮਿੱਠੀ ਫੂਲੋ, ਜ਼ਿਲ੍ਹਾ ਬਠਿੰਡਾ ਵਿਖੇ ਕਰਵਾਇਆ ਗਿਆ। ਇਸ ਮੌਕੇ ਆਰੰਭ ਕੀਤੇ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ। ਰਾਗੀ ਭਾਈ ਇਕਬਾਲ ਸਿੰਘ ਜੀ ਬਠਿੰਡੇ ਵਾਲਿਆਂ ਨੇ ਲੰਬਾ ਸਮਾਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ। ਇਹਨਾਂ ਸਮਾਗਮਾਂ ਮੌਕੇ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਉੱਥੇ ਸ਼੍ਰੀਮਾਨ ਮਹੰਤ ਸੋਹਣਦਾਸ ਜੀ ਬੀਜਾ ਨਗਰ ਅਤੇ ਮਹੰਤ ਅਵਧੂਤ ਦਾਸ ਜੀ ਉਚੇਚੇ ਤੌਰ ਤੇ ਪੁੱਜੇ ਹੋਏ ਸਨ।
ਕਦੇ ਮਾਂ ਨਾ ਲਿਜਾਈ ਰੱਬਾ ਜੱਗ ਤੋਂ, ਮਾਵਾਂ ਬਿਨਾ ਕੋਈ ਨਹੀਂ ਹੁੰਦਾ। ਮਾਂ ਨਾ ਲਿਜਾਵੀਂ ਰੱਬਾ ਜੱਗ ਤੋਂ, ਮਾਵਾਂ ਬਿਨਾ ਕੋਈ ਨਹੀਂ ਹੁੰਦਾ।
ਕਿਤੇ ਮਾਂ
ਮਾਂ ਨਾ ਲਿਜਾਵੀਂ ਰੱਬਾ ਜੱਗ,
ਲੈ ਜਾਈ ਕਿਸੇ ਦੀ ਜੱਗ ਤੋਂ, ਮਾਵਾਂ ਬਿਨਾਂ ਕੋਈ ਨਹੀਂ ਹੁੰਦਾ।
ਮਾਵਾਂ ਬਿਨਾ ਕੋਈ ਨਹੀਂ। ਹੋ ਕਦੇ ਮਾਂ ਨਾ ਲਿਜਾਈ ਰੱਬਾ ਜੱਗ
ਤੋਂ, ਮਾਵਾਂ ਬਿਨਾ ਕੋਈ ਨਹੀਂ ਹੁੰਦਾ।
ਹੋ ਕਦੇ ਮਾਂ ਨਾ ਲੈ ਜਾਈ ਰੱਬਾ ਜੱਗ ਤੋਂ, ਮਾਵਾਂ ਬਿਨਾਂ ਕੋਈ ਨਹੀਂ ਹੁੰਦਾ।
ਜਾਈ ਹੋ ਕਦੇ ਮਾਂ ਨਾ ਲੈ ਜਾਈ
ਕਦੇ।
ਰੱਬਾ ਜੱਗ ਤੋਂ, ਮਾਵਾਂ ਬਿਨਾਂ ਕੋਈ ਨਹੀਂ ਹੁੰਦਾ।
ਮਾਵਾਂ ਬਿਨਾ ਨਹੀਂ ਹੁੰਦਾ।
ਮੈਂ ਪੰਜ ਛੇ ਮਹੀਨੇ ਪਹਿਲਾਂ ਇੱਕ ਪੜ੍ਹੀ ਸੀ ਉਹ, ਜੇ ਮਾਂ ਹੁੰਦੀ ਅੱਜ ਜਿਉਂਦੀ, ਉਹ ਕੀ ਪਤਾ ਸੀ ਸਾਡੇ ਦੀ ਟੁੱਕ ਜਾਵੇ।
ਜੇ ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਮਾਂ ਦਿਆਂ ਪੈਰਾਂ ਨੂੰ ਚੁੰਮ ਕੇ ਸੀਨੇ ਠੰਡ ਪਾਉਂਦਾ, ਸ਼ਾਮ ਨੂੰ ਮੁੜ ਕੇ ਜਦ ਮੈਂ ਆਪਣੇ ਘਰ ਆਉਂਦਾ, ਮਾਂ ਵੀ ਹੱਸ ਕੇ ਕਹਿੰਦੀ ਖੁਸ਼ ਰਹੋ ਲਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ।
ਰੱਖਦੀ ਖਿਆਲ ਮੇਰਾ।
ਜੇ ਮਾਂ ਹੁੰਦੀ ਅੱਜ ਜਿਉਂਦੀ,
ਹਾਏ ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਹਾਏ ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਹਾਏ ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਕੋਈ ਚੁੱਪ ਕਰਾਉਂਦਾ।
ਹੋਰ ਮਾਂ ਨਾ ਲਿਜਾਈ ਕਦੇ ਜੱਗ ਤੋਂ, ਮਾਵਾਂ ਬਿਨਾਂ ਕੋਈ ਨਹੀਂ ਹੁੰਦਾ। ਮਾਂ ਨਾ ਲਿਜਾਈ ਕਦੇ ਜੱਗ ਤੋਂ, ਮਾਵਾਂ ਬਿਨਾਂ ਕੋਈ ਨਹੀਂ ਹੁੰਦਾ।
ਓ ਰੱਬਾ ਮਾਂ ਨਾ ਲਿਜਾਈ ਰੱਬਾ ਜੱਗ।
ਮਲਕਲ ਮੌਤ ਜਾ ਆਵਸੀ। ਮਲਕਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਨ। ਮਲਕਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਨ।
ਤਿਨਾ ਪਿਆਰਿਆਂ ਪਾਈਆਂ, ਤਿਨਾ ਪਿਆਰਿਆਂ ਪਾਈਆਂ, ਅੱਗੇ ਦਿੱਤਾ ਬੰਨਾ। ਪਲ ਪਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਨ। ਪਲ ਪਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਨ। ਸਾਡੇ ਤ੍ਰੈ ਮਣ ਦੇ ਹੋੜੀ ਚੱਲੇ ਪਾਣੀ ਅੰਨ, ਚੱਲੇ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ ਵਤ ਸੋਹਣੀ ਬੰਨਾ, ਵਤ ਸੋਹਣੀ ਬੰਨਾ। ਪਲ ਪਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਨਾ। ਪਲ ਪਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਨਾ। ਵੇਖੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨ, ਚੌ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ, ਦਰਗਹਿ ਆਏ ਕੰਮ। ਪਲ ਪਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਦ। ਮਲਕਲ ਮੌਤ ਜਾਵਸੀ, ਸਭ ਦਰਵਾਜ਼ੇ ਬੰਦ। ਤਿਨਾਂ ਪਿਆਰਿਆਂ ਪਾਈਆਂ, ਤਿਨਾਂ ਪਿਆਰਿਆਂ ਪਾਈਆਂ, ਅੱਗੇ ਦਿੱਤਾ ਬੰਨਾ। ਮਲਕਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਦ। ਮਲਕਲ ਮੌਤ ਜਾ ਆਵਸੀ, ਸਭ ਦਰਵਾਜ਼ੇ ਬੰਦ, ਸਭ ਦਰਵਾਜ਼ੇ ਬੰਦ, ਸਭ ਦਰਵਾਜ਼ੇ ਬੰਦ। ਵਾਹਿਗੁਰੂ ਜੀ।
ਗੁਰੂ ਸਾਹਿਬਾਨਾਂ ਨੇ ਸਾਨੂੰ ਕੀ ਸਿੱਖਿਆ ਬਖਸ਼ੀ ਹੈ? ਜੋ ਮਾਂ ਪਿਓ ਨੇ ਸਭ ਤੋਂ ਪਹਿਲਾਂ ਪਰਮਾਤਮਾ ਵਾਹਿਗੁਰੂ ਹੈ, ਜਿਹਨੇ ਸਾਨੂੰ ਜੀਵਨ ਬਖਸ਼ਿਆ ਹੈ ਪਰਮਾਤਮਾ ਵਾਹਿਗੁਰੂ ਨੇ। ਉਸ ਪਰਮਾਤਮਾ ਵਾਹਿਗੁਰੂ ਜੀ ਨੇ ਸਾਨੂੰ ਇੱਕ ਅਮੋਲਕ ਦਾਤ ਬਖਸ਼ੀ ਹੈ, ਇਸ ਦਾਤ ਦਾ ਨਾਮ ਹੈ ਮਾਤਾ ਤੇ ਪਿਤਾ। ਸਭ ਤੋਂ ਪਹਿਲਾਂ ਪਰਮਾਤਮਾ ਵਾਹਿਗੁਰੂ, ਤੇ ਪਰਮਾਤਮਾ ਨੇ ਸਾਡੇ ਸੰਸਾਰ 'ਚ ਸਾਨੂੰ ਭੇਜਣ ਤੋਂ ਪਹਿਲਾਂ, ਮਨੁੱਖ ਨੂੰ ਸੰਸਾਰ 'ਚ ਭੇਜਣ ਤੋਂ ਪਹਿਲਾਂ ਉਹਦੇ ਰਿਜ਼ਕ ਦਾ, ਉਹਦੀ ਪਾਲਣ ਪੋਸ਼ਣ ਦਾ ਪ੍ਰਬੰਧ ਕੀਤਾ ਹੈ ਪਰਮਾਤਮਾ ਵਾਹਿਗੁਰੂ ਨੇ। ਉਹਨੂੰ ਮਾਤਾ ਤੇ ਪਿਤਾ ਦੀ ਦਾਤ ਦਿੱਤੀ। ਮਾਂ ਜੋ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦੀ ਹੈ, ਉਹਨੂੰ ਗਿੱਲੇ ਥਾਂ ਤੋਂ ਚੁੱਕ ਕੇ ਸੁੱਕੇ ਥਾਂ ਪਾਉਂਦੀ ਹੈ। ਪਿਤਾ ਜੋ ਸਾਰਾ ਦਿਨ ਬਾਹਰ ਕੰਮ ਕਰਦਾ ਹੈ, ਆਪਣੇ ਤਨ ਦੇ ਕੱਪੜੇ ਵੀ ਚੰਗੇ ਨਹੀਂ ਹੰਢਾਉਂਦਾ, ਆਪ ਵੀ ਕੋਈ ਚੰਗੀ ਚੀਜ਼ ਨਹੀਂ ਖਾਂਦਾ। ਜੇ ਉਹਦਾ ਕੋਈ ਮਨ ਵੀ ਕਰ ਜਾਵੇ ਤੇ ਫਿਰ ਵੀ ਪਿਤਾ ਮਨ 'ਚ ਸੋਚਦਾ ਕਿ ਇਹ ਕੱਪੜੇ, ਇਹ ਕੋਈ ਚੰਗੀ ਚੀਜ਼ ਖਾਣ ਵਾਲੀ ਮੈਂ ਆਪਣੇ ਬੱਚਿਆਂ ਨੂੰ ਖਵਾ ਦੂੰਗਾ।
ਪਿਤਾ ਐ ਸੋਚਦਾ ਹੈ। ਮਾਂ ਸੋਚਦੀ ਹੈ ਅੱਜ ਦੁਪਹਿਰ ਦੀ ਰੋਟੀ ਬੱਚਿਆਂ ਨੂੰ ਖਵਾਤੀ, ਸ਼ਾਮ ਦੀ ਰੋਟੀ ਦਾ ਸੋਚਦੀ ਹੈ ਮਾਂ ਕਿ ਬੱਚਿਆਂ ਨੂੰ ਸ਼ਾਮ ਦੀ ਰੋਟੀ ਕਿਵੇਂ ਖਵਾਣੀ ਹੈ। ਪਰ ਬਾਪੂ ਪਤਾ ਕੀ ਸੋਚਦਾ ਹੈ? ਬਾਪੂ ਸੋਚਦਾ ਹੈ, ਮਾਂ ਸੋਚਦੀ ਹੈ ਕਿ ਦੁਪਹਿਰ ਦੀ ਰੋਟੀ ਖਾ ਲਈ ਬੱਚਿਆਂ ਨੇ, ਸ਼ਾਮ ਨੂੰ ਕਿਵੇਂ ਖਵਾਣਾ ਹੈ। ਬਾਪੂ ਸੋਚਦਾ ਕਿ ਮੇਰੇ ਬੱਚੇ ਸਾਰੀ ਉਮਰ ਰੋਟੀ ਕਿਵੇਂ ਖਾਣਗੇ। ਬਾਪੂ ਦੀ ਇੰਨੀ ਲੰਮੀ ਸੋਚ ਹੁੰਦੀ ਹੈ। ਇਸ ਲਈ ਮਾਂ ਤੇ ਪਿਓ ਪ੍ਰਮਾਤਮਾ ਨੇ ਇੱਕ ਬਹੁਤ ਵੱਡੀ ਦਾਤ ਦਿੱਤੀ ਹੈ। ਸਭ ਤੋਂ ਪਹਿਲਾਂ ਪ੍ਰਮਾਤਮਾ ਹੈ, ਗੁਰੂ ਹੈ। ਤੇ ਸਾਨੂੰ ਗੁਰੂ ਇਹ ਸੋਝੀ ਬਖਸ਼ਦਾ ਹੈ ਕਿ ਮਾਂ ਪਿਓ ਦੀ ਸੇਵਾ ਕਿਸ ਤਰ੍ਹਾਂ ਕਰਨੀ ਹੈ। ਜੇ ਇੱਕ ਔਰਤ ਦੀ ਆਪਾਂ ਵਿਆਖਿਆ ਕਰੀਏ ਤੇ ਸਾਧ ਸੰਗਤ ਜੀ, ਇੱਕ ਔਰਤ ਦਾ ਜੀਵਨ ਬੜਾ ਸੰਘਰਸ਼ਮਈ ਹੈ। ਜਿਵੇਂ ਪੇਕਿਆਂ ਦੇ ਘਰ ਜਦੋਂ ਇੱਕ ਔਰਤ ਬੇਟੀ ਦੇ ਰੂਪ ਵਿੱਚ ਹੁੰਦੀ ਹੈ ਤੇ ਉਹਨੂੰ ਨਾਮ ਮਿਲਦਾ ਪਿਤਾ ਦਾ, ਪਿਤਾ ਦਾ ਨਾਮ ਉਹਨੂੰ ਮਿਲਦਾ ਹੈ। ਜੇ ਆਧਾਰ ਕਾਰਡ ਤੇ ਨਾਮ ਲਿਖਿਆ ਹੋਵੇ ਨਾ ਬੱਚੀ ਦਾ, ਤੇ ਉਹਦੇ ਲਿਖਿਆ ਹੁੰਦਾ ਨਾਲ ਡਾਟਰ ਆਫ ਫਲਾਣਾ ਸਿੰਘ, ਪਿਤਾ ਦਾ ਨਾਮ ਲਿਖਿਆ ਹੁੰਦਾ। ਜਦੋਂ ਕਹਿੰਦੇ ਫਿਰ ਸਹੁਰੇ ਘਰ ਆਉਂਦੀ ਹੈ ਨਾ, ਫਿਰ ਉਹਦੇ ਉਹਨੂੰ ਨਾਮ ਮਿਲਦਾ ਫਿਰ ਪਤੀ ਦਾ। ਤੇ ਇੱਕ ਵੇਖੋ ਹੋਰ ਸੰਘਰਸ਼ ਉਹਦਾ, ਜਦੋਂ ਕਹਿੰਦੇ ਪੇਕਿਆਂ ਤੋਂ ਸਹੁਰੇ ਘਰ ਆਉਂਦੀ ਹੈ ਨਾ ਔਰਤ ਵਿਆਹੀ ਹੋ ਕੇ, ਜਦੋਂ ਉਹ ਕਹਿੰਦੇ ਸੱਸ ਦੇ ਪੈਰੀ ਹੱਥ ਲਾਉਂਦੀ ਹੈ, ਸਹੁਰੇ ਦੇ ਪੈਰੀ ਹੱਥ ਲਾਉਂਦੀ ਹੈ, ਤੇ ਸੱਸ ਉਹਨੂੰ ਅਸੀਸ ਬਖਸ਼ਦੀ ਹੈ, ਕਹਿੰਦੀ ਹੈ ਜਿਉਂਦੀ ਰਹਿ, ਸਦਾ ਸੁਹਾਗਣ ਰਵੇਂ। ਜੋ ਸੱਸ ਦੇ ਪੈਰੀ ਹੱਥ ਲਾਉਂਦੀ ਹੈ ਬੱਚੀ, ਤੇ ਉਹਨੂੰ ਸੱਸ ਇੱਕ ਬਖਸ਼ਿਸ਼ ਕਰਦੀ ਹੈ, ਅਸੀਸ ਦਿੰਦੀ ਹੈ ਉਹਨੂੰ ਕਿ ਸਦਾ ਸੁਹਾਗਣ ਰਵੇਂ। ਹੁਣ ਸੋਚਣ ਵਾਲੀ ਗੱਲ ਇਹ ਹੈ ਸਾਧ ਸੰਗਤ ਜੀ ਕਿ ਵੇਖੋ, ਪੈਰੀ ਹੱਥ ਲਾਇਆ ਉਸ ਬੱਚੀ ਨੇ ਜਿਹੜੀ ਵਿਆਹ ਕੇ ਆਈ ਹੈ ਪੇਕਿਆਂ ਤੋਂ, ਪਰ ਅਸੀਸ ਕਿਹਨੂੰ ਮਿਲੀ ਹੈ? ਸੱਸ ਕਹਿੰਦੀ ਹੈ ਵੀ ਸਦਾ ਸੁਹਾਗਣ ਰਵੇਂ। ਅਸੀਸ ਮਿਲੀ ਉਹ ਸੱਸ ਦੇ ਬੱਚੇ ਨੂੰ, ਬੇਟੇ ਨੂੰ, ਉਹਨੂੰ ਕੋਈ ਅਸੀਸ ਨਹੀਂ ਮਿਲੀ। ਇੱਥੋਂ ਤੱਕ ਕਿ ਸੰਘਰਸ਼ ਉਹਦਾ ਜੀਵਨ ਦਾ ਇਹੋ ਜਿਹਾ ਰਹਿੰਦਾ ਹੈ ਕਿ ਪਹਿਲਾਂ ਔਰਤ ਪੇਕੇ ਘਰ ਦਾ ਕਰਦੀ ਹੈ, ਜਦੋਂ ਪੇਕੇ ਘਰ ਤੋਂ ਫਿਰ ਵਿਆਹੀ ਆ ਗਈ ਸਹੁਰੇ ਘਰ, ਫਿਰ ਸਹੁਰੇ ਘਰ ਦਾ ਕਰਦੀ ਹੈ, ਤੇ ਕਿੱਥੇ ਵੀ ਉਹਨੂੰ ਆਪਣਾ ਨਾਮ ਨਹੀਂ ਮਿਲਦਾ। ਨਾਮ ਚੱਲਦਾ ਪਹਿਲਾਂ ਬਾਪੂ ਦਾ ਪੇਕਿਆਂ ਘਰ, ਫਿਰ ਚੱਲਦਾ ਪਤੀ ਦਾ।
ਤੇ ਮੈਂ ਇੱਥੋਂ ਤੱਕ ਵੇਖਿਆ ਕਿ ਕਈ ਰਿਵਾਜਾਂ ਦੇ ਵਿੱਚ ਆਪਣੇ ਹਿੰਦੁਸਤਾਨ ਦੇ ਵਿੱਚ ਜਦੋਂ ਉਹ ਔਰਤ ਉਸ ਮਾਂ ਦੀ ਜਦੋਂ ਅਰਥੀ ਜਾਂਦੀ ਹੈ ਨਾ, ਉਸ ਔਰਤ ਦੀ ਸਹੁਰਿਆਂ ਦੇ ਘਰ ਤੋਂ, ਜਦੋਂ ਬਜ਼ੁਰਗ ਹੋ ਕੇ ਸਵਾਸ ਪੂਰੇ ਹੋ ਜਾਂਦੇ ਨੇ ਔਰਤ ਦੇ ਬਜ਼ੁਰਗ ਅਵਸਥਾ ਵਿੱਚ, ਜਦੋਂ ਉਹਦੀ ਅਰਥੀ ਜਾਂਦੀ ਹੈ ਨਾ ਜੀ, ਕਹਿੰਦੇ ਉਹਦੇ ਕੱਪੜੇ ਵੀ ਤਨ ਦੇ ਪੇਕਿਆਂ ਤੋਂ ਆਉਂਦੇ ਆ। ਦੇਖੋ ਕਿੱਡਾ ਸੰਘਰਸ਼ਮਈ ਜੀਵਨ ਹੈ ਇੱਕ ਔਰਤ ਦਾ। ਤੇ ਨੌ ਮਹੀਨੇ ਉਹ ਬੱਚੇ ਨੂੰ ਕੁੱਖ 'ਚ ਹੀ ਪਾਲਦੀ ਹੈ। ਨੌ ਮਹੀਨੇ ਪਾਲ ਕੇ ਪ੍ਰਸੂਤ ਦੀ ਪੀੜਾ ਸਹਿ ਕੇ ਉਹ ਬੱਚੇ ਨੂੰ ਜਨਮ ਦਿੰਦੀ ਹੈ ਤੇ ਫਿਰ ਮਾਂ ਬਣਦੀ ਹੈ।
ਭੋਗ ਪੈਣ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਵੀ ਕੀਤੀਆਂ ਗਈਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਚੋਂ ਹੁਕਮਨਾਮਾ ਸਾਹਿਬ ਵੀ ਲਏ ਗਏ। ਇਸ ਮੌਕੇ ਸਮੁੱਚੇ ਪਰਿਵਾਰ ਵੱਲੋਂ ਜਿੱਥੇ ਨਗਰ ਦੇ ਧਾਰਮਿਕ ਸਥਾਨਾਂ ਨੂੰ ਨਗਦ ਰਾਸ਼ੀ ਦਿੱਤੀ ਗਈ, ਉੱਥੇ ਸ਼੍ਰੀਮਾਨ ਮਹੰਤ ਹਰਮੇਲ ਦਾਸ ਜੀ ਡੇਰਾ ਰਤੀਆ ਵੱਲੋਂ ਛੱਤ ਵਾਲੇ ਪੱਖੇ ਦਾਨ ਕੀਤੇ ਗਏ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। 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 ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਵਾਹਿਗੁਰੂ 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 ਵਾਹਿਗੁਰੂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।
ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੀਆਂ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ। ਅਖੀਰ ਆਈਆਂ ਸੰਗਤਾਂ ਦਾ, ਆਏ ਮਹਾਂਪੁਰਸ਼ਾਂ ਦਾ ਸ਼੍ਰੀਮਾਨ ਮਹੰਤ ਹਰਮੇਲ ਦਾਸ ਜੀ ਡੇਰਾ ਰਤੀਆ, ਸਰਦਾਰ ਸੁਖਦੇਵ ਸਿੰਘ ਜੀ ਭੋਲਾ ਅਤੇ ਡਾਕਟਰ ਦਰਸ਼ਨ ਸਿੰਘ ਜੀ ਵੱਲੋਂ ਧੰਨਵਾਦ ਵੀ ਕੀਤਾ ਗਿਆ ਅਤੇ ਜੀ ਆਇਆਂ ਵੀ ਆਖਿਆ ਗਿਆ। ਗੁਰਦੁਆਰਾ ਬੰਦੀ ਛੋੜ ਸਾਹਿਬ, ਪਿੰਡ ਫੂਲੋ ਮਿੱਠੀ, ਜ਼ਿਲ੍ਹਾ ਬਠਿੰਡਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ।
ਜਹ ਜਹ ਰਖੈ ਆਪ ਤਹ ਜਾਏ ਖੜੋਵਣਾ।
ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ।
ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ।
ਦੁਰਮਤ ਧੋਵਣਾ।
ਜਪ ਜਪ ਤੁਧ ਨਿਰੰਕਾਰ ਪਰਮ ਪਉ ਖੋਵਣਾ।
ਪਰਮ ਪਉ ਖੋਵਣਾ।
ਪਰਮ ਪਉ ਖੋਵਣਾ।
ਪਰਮ ਪਉ ਖੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ।
ਜਿਉ ਜਿਉ ਤੇਰਾ
ਹੁਕਮ। ਜੋ ਤੇਰੇ ਰੰਗ ਰਤੇ ਸੇ ਜ਼ੋਨ ਨ ਜੋਵਣਾ।
ਸੇ ਜ਼ੋਨ ਨ ਜੋਵਣਾ।
ਅੰਤਰ ਬਾਹਰ ਇੱਕ ਨੈਣ ਅਲੋਵਣਾ।
ਨੈਣ ਅਲੋਵਣਾ।
ਨੈਣ ਅਲੋਵਣਾ।
ਨੈਣ ਅਲੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।